ਆ ਵੇਖੋ ਕਿਵੇਂ ਇਹਨਾਂ ਲੋਕਾਂ ਦੇ ਵੱਲੋਂ ਆਪਣੀ ਜਾਨ ਸ਼ਰੇਆਮ ਖਤਰੇ ਦੇ ਵਿੱਚ ਪਾਈ ਜਾ ਰਹੀ ਹੈ। ਦੁਨੀਆ ਦੇ ਵਿੱਚ ਇੱਕ ਚੀਜ਼ ਜਾਨ ਹੀ ਹੈ ਜੋ ਕਿ ਫ੍ਰੀ ਦੇ ਵਿੱਚ ਤੇ ਆਸਾਨੀ ਨਾਲ ਨਹੀਂ ਮਿਲਦੀ, ਪਰ ਵੇਖੋ ਕਿਵੇਂ ਇਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਚਿੰਤਾ ਪਰੇਸ਼ਾਨੀ ਹੀ ਨਹੀਂ ਹੈ। ਜਿੱਥੇ ਇੱਕ ਪਾਸੇ ਪਾਣੀ ਨੇ ਇਸ ਵੇਲੇ ਭਾਰੀ ਤਬਾਹੀ ਮਚਾਈ ਹੋਈ ਹੈ, ਭਾਵੇਂ ਮੈਦਾਨੀ ਇਲਾਕੇ ਹੋਣ ਤੇ ਭਾਵੇਂ ਪਹਾੜੀ ਇਲਾਕੇ ਹੋਣ, ਉੱਥੇ ਇਸ ਵੇਲੇ ਪਾਣੀ ਦੇ ਵੱਲੋਂ ਤਰਥੱਲੀ ਮਚਾ ਕੇ ਰੱਖ ਦਿੱਤੀ ਗਈ ਹੈ। ਇਸੇ ਦਰਮਿਆਨ ਇਹ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈ, ਪਰ ਬਿਨਾਂ ਕਿਸੇ ਡਰ ਤੋਂ ਇਹ ਮੁੰਡੇ ਵੇਖੋ ਕਿਵੇਂ ਇਸੇ ਪਾਣੀ ਦੇ ਵਹਾਅ ਦੇ ਵਿੱਚੋਂ ਮੋਟਰਸਾਈਕਲ ਕੱਢਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਆਪਣੀ ਜਾਨ ਦੀ ਲੱਗਦਾ ਕਿ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਕਿ ਕਿਵੇਂ ਇਹਨਾਂ ਦੇ ਵੱਲੋਂ ਸ਼ਰੇਆਮ ਜਾਨ ਖਤਰੇ ਦੇ ਵਿੱਚ ਪਾਈ ਜਾ ਰਹੀ ਹੈ।
गोला। छोड़ तो हाथ छोड़ दे।
निकल जाएगी, निकल जाएगी, निकल जाएगी, निकल जाएगी, जान दे।
हाँ, निकाल ले। कहीं नहीं तो मंसूर है, मार पकड़ो। गई गई, ओ गई गई, ओ गई, ए गई गई गई, ओ गई। अब ना पा।
ਆ ਵੇਖੋ ਕਿਵੇਂ ਇਹਨਾਂ ਲੋਕਾਂ ਦੇ ਵੱਲੋਂ ਆਪਣੀ ਜਾਨ ਸ਼ਰੇਆਮ ਖਤਰੇ ਦੇ ਵਿੱਚ ਪਾਈ ਜਾ ਰਹੀ ਹੈ। ਦੁਨੀਆ ਦੇ ਵਿੱਚ ਇੱਕ ਚੀਜ਼ ਜਾਨ ਹੀ ਹੈ ਜੋ ਕਿ ਫ੍ਰੀ ਦੇ ਵਿੱਚ ਤੇ ਆਸਾਨੀ ਨਾਲ ਨਹੀਂ ਮਿਲਦੀ, ਪਰ ਵੇਖੋ ਕਿਵੇਂ ਇਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਚਿੰਤਾ ਪਰੇਸ਼ਾਨੀ ਹੀ ਨਹੀਂ ਹੈ। ਜਿੱਥੇ ਇੱਕ ਪਾਸੇ ਪਾਣੀ ਨੇ ਇਸ ਵੇਲੇ ਭਾਰੀ ਤਬਾਹੀ ਮਚਾਈ ਹੋਈ ਹੈ, ਭਾਵੇਂ ਮੈਦਾਨੀ ਇਲਾਕੇ ਹੋਣ ਤੇ ਭਾਵੇਂ ਪਹਾੜੀ ਇਲਾਕੇ ਹੋਣ, ਉੱਥੇ ਇਸ ਵੇਲੇ ਪਾਣੀ ਦੇ ਵੱਲੋਂ ਤਰਥੱਲੀ ਮਚਾ ਕੇ ਰੱਖ ਦਿੱਤੀ ਗਈ ਹੈ। ਇਸੇ ਦਰਮਿਆਨ ਇਹ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈ, ਪਰ ਬਿਨਾਂ ਕਿਸੇ ਡਰ ਤੋਂ ਇਹ ਮੁੰਡੇ ਵੇਖੋ ਕਿਵੇਂ ਇਸੇ ਪਾਣੀ ਦੇ ਵਹਾਅ ਦੇ ਵਿੱਚੋਂ ਮੋਟਰਸਾਈਕਲ ਕੱਢਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਆਪਣੀ ਜਾਨ ਦੀ ਲੱਗਦਾ ਕਿ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਕਿ ਕਿਵੇਂ ਇਹਨਾਂ ਦੇ ਵੱਲੋਂ ਸ਼ਰੇਆਮ ਜਾਨ ਖਤਰੇ ਦੇ ਵਿੱਚ ਪਾਈ ਜਾ ਰਹੀ ਹੈ।
गोला। छोड़ तो हाथ छोड़ दे।
निकल जाएगी, निकल जाएगी, निकल जाएगी, निकल जाएगी, जान दे।
हाँ, निकाल ले। कहीं नहीं तो मंसूर है, मार पकड़ो। गई गई, ओ गई गई, ओ गई, ए गई गई गई, ओ गई। अब ना पा।
ਆ ਵੇਖੋ ਕਿਵੇਂ ਇਹਨਾਂ ਲੋਕਾਂ ਦੇ ਵੱਲੋਂ ਆਪਣੀ ਜਾਨ ਸ਼ਰੇਆਮ ਖਤਰੇ ਦੇ ਵਿੱਚ ਪਾਈ ਜਾ ਰਹੀ ਹੈ। ਦੁਨੀਆ ਦੇ ਵਿੱਚ ਇੱਕ ਚੀਜ਼ ਜਾਨ ਹੀ ਹੈ ਜੋ ਕਿ ਫ੍ਰੀ ਦੇ ਵਿੱਚ ਤੇ ਆਸਾਨੀ ਨਾਲ ਨਹੀਂ ਮਿਲਦੀ, ਪਰ ਵੇਖੋ ਕਿਵੇਂ ਇਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਚਿੰਤਾ ਪਰੇਸ਼ਾਨੀ ਹੀ ਨਹੀਂ ਹੈ। ਜਿੱਥੇ ਇੱਕ ਪਾਸੇ ਪਾਣੀ ਨੇ ਇਸ ਵੇਲੇ ਭਾਰੀ ਤਬਾਹੀ ਮਚਾਈ ਹੋਈ ਹੈ, ਭਾਵੇਂ ਮੈਦਾਨੀ ਇਲਾਕੇ ਹੋਣ ਤੇ ਭਾਵੇਂ ਪਹਾੜੀ ਇਲਾਕੇ ਹੋਣ, ਉੱਥੇ ਇਸ ਵੇਲੇ ਪਾਣੀ ਦੇ ਵੱਲੋਂ ਤਰਥੱਲੀ ਮਚਾ ਕੇ ਰੱਖ ਦਿੱਤੀ ਗਈ ਹੈ। ਇਸੇ ਦਰਮਿਆਨ ਇਹ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈ, ਪਰ ਬਿਨਾਂ ਕਿਸੇ ਡਰ ਤੋਂ ਇਹ ਮੁੰਡੇ ਵੇਖੋ ਕਿਵੇਂ ਇਸੇ ਪਾਣੀ ਦੇ ਵਹਾਅ ਦੇ ਵਿੱਚੋਂ ਮੋਟਰਸਾਈਕਲ ਕੱਢਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਆਪਣੀ ਜਾਨ ਦੀ ਲੱਗਦਾ ਕਿ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਕਿ ਕਿਵੇਂ ਇਹਨਾਂ ਦੇ ਵੱਲੋਂ ਸ਼ਰੇਆਮ ਜਾਨ ਖਤਰੇ ਦੇ ਵਿੱਚ ਪਾਈ ਜਾ ਰਹੀ ਹੈ।
ਵੇਟ ਚੱਲ ਚੱਲ ਬਤਾ।
हम बह जा।
गोला। छोड़ तो, हाथ छोड़ दे।
आ निकल जाएगी, निकल जाएगी, आ निकल जाएगी, आ निकल जाएगी, जान दे।
हाँ, निकाल ले। कहीं नहीं तो मंसूर है, मार, पकड़ो। गई गई, ओ गई गई, ओ गई ए, गई गई गई, ओ गई, अब ना पा।